ਇਸ ਟਾਈਮ ਇੱਕ ਪੈਰ ਮੇਰਾ ਹਰਿਆਣੇ 'ਚ ਆ, ਦੂਜਾ ਪੈਰ ਧਰ ਲਿਆ ਨੌਜਵਾਨ ਨੇ ਕਹਿੰਦੇ ਪੰਜਾਬ 'ਚ। ਤੇ ਸਾਹਮਣੇ ਦਿਖਦਾ ਹੋਇਆ ਪਿੰਡ ਇਹ ਨਿਕਲੇ ਹੋਇਆ ਆ ਗਿੱਲ ਤੇ ਆ ਦੇਖ ਨਵੇਂ ਬੂਟੇ ਨਿਕਲੇ ਆਉਂਦੇ ਆ।
ਆ ਗਿਆ ਭਾਈ।
ਹੁਣੀ ਆਈਆਂ ਕਣੀਆਂ ਮੰਮੀ, ਕਣੀਆਂ ਹੁਣੀ ਲਈਆਂ ਨੇ। ਸਹੀ ਬਾਹਰ ਨਾ ਪੁੱਤਰ, ਇੱਥੇ ਹੀ ਖੜ ਜੋ, ਮੰਜਾ ਲਾ ਕੇ ਲਿਆਉਣਾ ਮੈਂ। ਨਹੀਂ ਇਧਰ ਮੁੜ ਤਾਜ, ਉਹ ਦੇਖੀ ਬਿਜਲੀ ਕਿੰਨੀ ਭਰੀ ਐ।
ਮੇਰਾ ਮੂੰਹ ਨਾ ਦਿਖਾ।
ਹੋ ਜਾਂਦੇ ਅੰਦਰ ਬਹਿ ਜਾਓ ਇੱਥੇ। ਆ ਗਿਆ ਮੈਂ ਤਾਂ ਮੰਜਾ ਹੀ ਨਹੀਂ ਲਾਇਆ ਭਾਈ, ਘੋਲ ਕਰ ਜਾਂਦਾ ਉਹਨਾਂ, ਮੇਰਾ ਛੱਤ ਤੇ ਹੀ ਪਿਆ ਰਹਿੰਦਾ ਮੰਜਾ। ਬੋਲੇ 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 ਕੰਮ ਤਾਂ ਵੱਧ ਗਿਆ। ਮੈਂ ਆਖਿਆ ਸੀ ਸ਼ੋਰ ਜੇ ਨੂੰ ਭਾਈ ਇਹ ਮੂੰਗੀ ਨਾ ਬੀਜ ਗਈ, ਆਪਾਂ ਕੱਲ ਨੂੰ ਬੀਜ ਲਾਂਗੇ। ਤਾਂ ਭੈੜਾ ਹੋ ਗਿਆ। ਵਾਹਿਗੁਰੂ ਜੀ, ਮੰਜੇ ਹੀ ਨਾ ਉੱਡ ਜੀ ਹਵਾ 'ਚ। ਵਾਹਿਗੁਰੂ। ਚਾਰ ਮਈ ਸੱਤ ਵੱਜ ਕੇ ਪੰਜਾਹ ਮਿੰਟਾਂ ਦਾ ਟਾਈਮ ਆ ਤੇ ਮੌਸਮ ਫੇਰ ਵਿਗੜ ਗਿਆ ਦੁਬਾਰੇ। ਸ਼ਾਮ ਦਾ ਫਿਰਦਾ ਸੀਗਾ ਖਰਾਬ ਜੇ ਹੁੰਦਾ। ਨਹੀਂ ਸਹਿਜ ਇੱਥੇ ਬੈਠੋ, ਆਉਣਾ ਮੈਂ। ਵਾਹਿਗੁਰੂ। ਉਹ ਉੱਥੇ ਚੱਲ ਤੂੰ, ਅੰਦਰ ਚੱਲ, ਅੰਦਰ ਚਲੋ, ਅੰਦਰ ਚਲੋ। ਬਿਜਲੀਆਂ ਕਟਕੀ ਜਾਂਦੀਆਂ। ਕੱਟ ਕੋਈ ਨਾ, ਕੱਟੇ ਨੂੰ ਬੈਠੇ ਰਹਿਣ ਦੇ, ਤੈਨੂੰ ਰੱਖ ਇੱਥੇ। ਚਲੋ
ਜਵਾਕਾਂ ਦਾ ਆਉਣਾ ਹੀ ਆ ਮਗਰ। ਉਰੇ ਹੋ ਜਾ ਪੁੱਤ, ਉਰੇ ਹੋ ਜਾ, ਕਿਉਂ ਝੁੱਟੀ ਜਾਂਦੇ ਦਾ ਕੰਜਰਾ ਪਾੜ।
ਤਾਜ ਅੰਦਰ ਬਹਿ ਜਾ, ਇਹਦੇ ਨਾਲ ਚਪੇੜਾ ਖਾਣ ਨੂੰ ਤਿਆਰ ਰਹਿਣਾ ਫਿਰ।
ਉਰੇ ਆ। ਬਹਿ ਬਹਿ ਜਾ ਤੂੰ ਵੀ, ਬਹਿ ਜੇ ਨਾਲ ਹੀ।
ਬਾਹਲਾ ਇੱਲਤੀ ਆ ਸ਼ੋਰ ਜਾ।
ਮੱਖੀ ਦਾ ਮੌਸਮ ਬਾਹਲਾ ਮਾੜਾ ਦੱਸਿਆ ਆ, ਸਾਡੇ ਖਤਮ।
ਵਾਹਿਗੁਰੂ ਵਾਹਿਗੁਰੂ।
ਹਾਂ ਖਰਾਬ।
ਬੇਬੇ ਕੱਟੇ ਨੂੰ ਤਾਂ ਅੰਦਰ ਕਰ ਦਿੰਦੇ।
ਕੱਟਾ ਕੋਈ ਨਾ, ਕੁਛ ਨਹੀਂ ਹੁੰਦਾ ਕੱਟੇ ਨੂੰ, ਗੱਭਰੂ ਹੋ ਗਿਆ ਹੁਣ ਤਾਂ ਉਹ।
ਉਹ ਸਭ ਨੇ ਲਾਇਆ ਭਾਈ ਜਵਾਕਾਂ ਨੇ।
ਨੌ ਵੱਜ ਕੇ ਨੌ ਮਿੰਟਾਂ ਦਾ ਸਮਾਂ ਹੋ ਗਿਆ ਇਸ ਵਕਤ ਤੇ ਮੈਂ ਮੰਜਾ ਥੱਲੇ ਲਾ ਕੇ ਲੈ ਗਿਆ ਸੀ, ਥੱਲੇ ਮੈਨੂੰ ਜੱਗ ਜੀ ਨਹੀਂ ਆਈ ਤੇ ਉੱਤੇ ਗੇੜਾ ਕੱਢ ਕੇ ਗਿਆ। ਹਵਾ ਇੰਨੀ ਜ਼ਿਆਦਾ ਠੰਡੀ ਚੱਲੀ ਜਾਂਦੀ ਸੀ ਕਿ ਮੈਂ ਇਸ ਨਜ਼ਾਰੇ 'ਚ ਹੀ ਪੈਂਦੇ ਆ। ਹੈ ਮਤਲਬ ਕਣੀਆਂ ਆਉਣ ਦਾ ਦੁਬਾਰੇ ਚਾਂਸ ਹੈ, ਕੋਈ ਕੋਈ ਕਣੀ ਜੀ ਫੇਰ ਡਿੱਗਣ ਲੱਗ ਪਈ। ਆਹ ਮਾਹੌਲ ਆ, ਕੋਈ ਕੋਈ ਕਣੀ ਡਿੱਗੀ ਜਾਂਦੀ ਆ।
ਚਲੋ ਇਹ ਸੇਵਕਾ ਕੰਮ ਤਾਂ ਮੈਨੂੰ ਲੱਗਦਾ ਖਤਰੇ ਵਾਲਾ ਹੀ ਆ, ਐਂ ਡਿੱਗਦੀਆਂ ਕਣੀਆਂ। ਵਾਹਿਗੁਰੂ, ਉੱਠਣਾ ਹੀ ਪਊਗਾ, ਵੱਧ ਗਿਆ ਕੰਮ ਦੁਬਾਰੇ। ਅੱਜ ਤਾਂ ਠੰਡ ਮੰਨ ਗਏ ਸਾਰੇ। ਮਨਦੀਪ ਚਾਚਾ ਹੈ, ਚਾਚਾ ਤਗੜਾ ਵਗਿਆ। ਵਧੀਆ ਵਧੀਆ ਲੋਟ ਠੀਕ ਹੈ। ਵੀਡੀਓ ਨੂੰ ਦੇਖ ਰਹੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਬੱਚੇ, ਬਜ਼ੁਰਗਾਂ ਨੂੰ ਪਿੰਡ surtia ਤੋਂ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇਈ ਵਿਸਾਖ ਪੰਜ ਮਈ ਬਰਾ ਵੀਹ ਸੌ ਪੱਚੀ ਸੋਮਵਾਰ ਦਾ ਦਿਨ, ਛੇ ਵੱਜ ਕੇ ਪੰਦਰਾਂ ਮਿੰਟਾਂ ਦਾ ਸਮਾਂ ਹੋਇਆ ਤੇ ਗਰਾਊਂਡ 'ਚ ਭੱਜ ਦੌੜ ਕਰਿਆ ਏ ਆਪਦੀ ਨੌਜਵਾਨ ਤੇ ਆਉਣ ਸਾਰ ਗਰਮਾ ਗਰਮ ਦੁੱਧ ਦਾ ਕੱਪ ਸੜਾਕ ਜਾਂਗੇ ਤੇ ਆਪਦੇ ਕੰਮ ਧੰਦੇ ਰੋਜ਼ ਵਾਲੇ ਲੱਗਾਂਗੇ। ਤੇ ਰਾਤ ਕਣੀਆਂ ਆਈਆਂ ਵਾਹਵਾ। ਕੱਲ੍ਹ ਮੈਸੇਜ ਆਇਆ ਸੀ ਸ਼ਾਮ ਨੂੰ ਕਿ ਪੰਜਾਹ ਸੱਠ ਕਿਲੋਮੀਟਰ ਦੇ ਹਿਸਾਬ ਨਾਲ ਭਾਈ ਹਨੇਰੀ ਚੱਲੂਗੀ, ਵੀ ਅਗਲੇ ਆਉਣ ਵਾਲੇ ਤਿੰਨ ਘੰਟਿਆਂ ਦਾ ਸੀਗਾ। ਤੇ ਉਹੀ ਗੱਲ ਹੋਈ, ਹੱਥ ਨੇ ਜੇ ਚੱਲ ਪਿਆ ਕੰਮ ਸਵਾ ਸਾਢੇ ਅੱਠ ਵਜੇ ਤੇ ਕਣੀਆਂ ਘੱਟ ਸੀ ਤੇ ਝੱਖੜ ਵਾਲਾ ਸੀ, ਤੇਜ਼ ਮੀਂਹ ਸੀਗਾ, ਮਤਲਬ ਮੀਂਹ ਵੀ ਘੱਟ ਹੀ ਸੀ, ਹਵਾ ਹੀ ਵਾਲੀ ਸੀ। ਵਾਹਿਗੁਰੂ ਜੀ ਵਾਹਿਗੁਰੂ। ਤੇ ਮੰਜਾ ਆਪਣਾ ਇੱਥੇ ਹੀ ਪਿਆ ਸੀਗਾ ਕੱਲ੍ਹ ਤੜਕੇ ਦੀ, ਚੱਕ ਕੇ ਮੰਜਾ ਮੈਂ ਥੱਲੇ ਲੈ ਗਿਆ ਤੇ ਉਦੋਂ ਬਾਅਦ ਕਣੀਆਂ ਜਿਹੀਆਂ ਹਟ ਗਈਆਂ, ਤੇਜ਼ ਹਵਾ ਚੱਲੇ, ਠੰਡੀ ਹਵਾ 'ਚ ਮੈਂ ਕਿਹਾ ਨਜ਼ਾਰੇ ਨਾਲ ਪਾਵਾਂਗੇ ਕੰਬਲ ਲੈ ਕੇ। ਦੁਬਾਰੇ ਮੰਜਾ ਲਾ ਕੇ ਛੱਤ 'ਤੇ ਡਾਹ ਲਿਆ ਮੈਂ ਬਈ ਨੌ ਕੁ ਵਜੇ, ਸਾਢੇ ਕੁ ਨੌ ਹੋਏ ਹੋਣਗੇ। ਤੇ ਮੈਂ ਕਿਹਾ ਵਾਹ ਕਿਆ ਹਵਾ ਚੱਲਦੀ ਹੈ ਠੰਡੀ ਠਾਰ ਤੇ ਉੱਤੇ ਕੰਬਲ ਲੈ ਕੇ ਹਜੇ ਲੋਟ ਜਿਹੀ ਹੁੰਦਾ ਸੀਗਾ ਤੇ ਦੁਬਾਰੇ ਕਣੀਆਂ ਲੈ ਪਈਆਂ ਤੇ ਚੱਕਿਆ ਮੰਜਾ ਥੱਲੇ ਜਾ ਕੇ ਲਾਮ ਲੇਟ ਹੋ ਗਏ ਤੇ ਚੰਗੀ ਨੀਂਦ ਵਧੀਆ ਖਾਸੀ ਆਈ ਥੱਲੇ ਵੀ। ਚਾਰ ਵਜੇ ਫੇਰ ਜਾਗ ਆ ਗਈ, ਅੱਖ ਖੁੱਲ੍ਹ ਗਈ ਤੇ ਤੜਕੇ ਆਪਦਾ ਕੌਫੀ ਦਾ ਕੱਪ ਪੀਤਾ ਤੇ ਇੱਕ ਦੋ ਕੰਮ ਧੰਦੇ ਮਾੜੇ ਮੋਟੇ ਮੱਝਾਂ ਮੁੱਝਾਂ ਬੰਨ੍ਹ ਕੇ ਤੇ ਗਰਾਊਂਡ ਵਾਲੇ ਪਾਸੇ ਜ਼ਿੰਦਗੀ ਲੇਖੇ ਲਾ ਕੇ ਆਏ ਆਂਗੇ। ਤੇ ਫਿਲਹਾਲ ਮੂੰਗੀ ਬੀਜੀ ਆ ਕੱਲ੍ਹ, ਦੇਖਦੇ ਹਾਂ ਗੇੜਾ ਮਾਰਦੇ ਹਾਂ ਕੀ ਬਣਿਆ ਤੇ ਇਸੇ ਨਹੀਂ ਦੇਣੇ ਆ ਦਾਣੇ ਚਾਰ। ਵੇਖਦੇ ਹਾਂ ਅੱਜ ਦੇ ਦਿਨ ਦਾ ਮਾਹੌਲ ਚਾਲ, ਬਣੇ ਰਹੋ ਐਂਡ ਤੱਕ ਨਾਲ ਨਾਲ। ਬਹੁਤ ਸਾਰਾ ਧੰਨਵਾਦ, ਪਿਆਰ ਸਤਿਕਾਰ ਜਿਹੜੇ ਤੁਸੀਂ ਸਮਾਂ ਕੱਢ ਕੇ ਪਰਿਵਾਰਾਂ ਸਮੇਤ ਬੈਠ ਕੇ ਵੀਡੀਓ ਨੂੰ ਦੇਖਦੇ ਆ ਤੇ subscribe ਜ਼ਰੂਰ ਕਰ ਲਿਓ ਭਾਈ ਜਿਨ੍ਹਾਂ ਨੇ ਨਹੀਂ ਕਰਿਆ, ਤੇ ਬੇਨਤੀ ਆ ਲਾਈਕ ਵੀ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ, ਪਹਿਲੀਆਂ 'ਚ ਕਮੈਂਟ ਵੀ ਜ਼ਰੂਰ ਕਰਿਆ ਕਰੋ, ਚੰਗੀ ਮਾੜੀ ਜਿਹੀ ਗੱਲਬਾਤ ਲੱਗਦੀ ਆ। ਤੇ ਫਿਲਹਾਲ ਦਿਖਾਉਂਦੇ ਆ ਪਿੰਡ ਵਾਲਾ ਮਾਹੌਲ ਚਾਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ।
ਮੂੰਗੀ ਦਾ ਹਜੇ ਪਤਾ ਨਹੀਂ ਕਿਵੇਂ ਹੋਊਗੀ।
ਤੇ ਹਾਂ ਮੂੰਗੀ ਹਜੇ ਦੇਖਣੀ ਪਊ ਕਰੰਟ ਹੋਈ ਆ, ਬਚ ਗਈ ਜਾਂ ਨਹੀਂ, ਕਿਉਂ ਸਾਢੇ ਤਿੰਨ ਚਾਰ ਕਿਲੋਮੀਟਰ ਪੈ ਜਾਂਦਾ ਅਗਲਾ ਖੇਤ ਆਪਣਾ ਨਹਿਰੋਂ ਤਾਂ ਪਰੇ ਵਾਲਾ, ਤੇ ਪਿੰਡ ਕਣੀਆਂ ਜਾਂ ਵਾਹਵਾ ਸੀ।
ਦੇਖਣੀ
ਤੇ ਅਗਲੇ ਖੇਤ ਵੇਖਦੇ ਆ ਤੇ ਪਹਿਲਾਂ ਮਾਤਾ ਜੀ ਦੀ ਹਾਜ਼ਰੀ ਹੀ ਲਵਾ ਦਈਏ।
ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ ਬਾਹਲਾ ਬਾਹਲਾ।
ਚਲਾਈ
ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਤੇ ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰਿਓ। ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ ਤੇ ਅੱਧ ਵਿਚਾਲੇ ਨੀ ਛੱਡਣਾ। ਧੰਨਵਾਦ ਪੁੱਤ, ਧੀਆਂ, ਬੇਟੇ, ਬੇਟੀਆਂ, ਜਿੰਨੀਆਂ ਭੈਣ ਭਾਈ ਜੁੜੇ ਨੇ channel ਤੇ ਸਾਰਿਆਂ ਨੂੰ ਦੋ ਵਾਰਾਂ ਸਤਿ ਸ੍ਰੀ ਅਕਾਲ।
ਚੈੱਕ
ਮੈਂ ਤਾਂ ਉਹਨੂੰ ਪੁੱਛਿਆ, ਉੱਥੇ ਘੱਟ ਹੈ ਵੀ ਯਾਰ।
ਇੱਧਰ ਤਾਂ ਹੈਗਾ, ਇੱਧਰ ਮੀਂਹ ਹੋਰ ਘੱਟ ਹੋ ਸਕਦਾ।
ਅਗਲੇ ਖੇਤਾਂ 'ਚ
ਮੈਂ ਕਿਹਾ ਯਾਰ ਮੂੰਗੀ ਬੀਜੀ ਕੱਲ੍ਹ ਹੱਥ ਨੇ ਯਾਰ, ਅਸੀਂ ਵੀ ਉਹਦੀ ਬੀਜ ਕੇ ਹਟੇ ਜਦੋਂ ਤੁਸੀਂ ਬੀਜ ਕੇ ਆਏ ਹੋ।
ਦੇਖੋ ਹੋ ਸਕਦਾ, ਦੇਖੋ ਜਾ ਕੇ ਪਤਾ ਲੱਗੂਗਾ। ਆ ਬਾਕੀ ਆਪਾਂ ਵੀ ਬਈ ਉਹੀ ਗੱਲ ਕਰੀ ਜਾਂਦੇ ਸੀ ਕਿ ਅਗਲਾ ਖੇਤ ਤਿੰਨ ਚਾਰ ਕਿਲੋਮੀਟਰ ਸਾਹਨਾ ਨਹਿਰੋਂ ਪਰੇ, ਤੇ ਹੋ ਸਕਦਾ ਉਧਰ ਕਈ ਵਾਰੀ ਕਣੀਆਂ ਘੱਟ ਹੁੰਦੀਆਂ ਨੇਗੀਆਂ। ਤੇ ਬਾਕੀ ਕੱਲ੍ਹ ਬੀ ਪਾਇਆ, ਮੂੰਗੀ ਬੀਜੀ ਆ। ਹਾਂ ਦੇਖਿਆ ਇਹ ਲੇਟੀ ਭੌਂਤੀ ਵੀ ਨਹੀਂ ਆ, ਪਹਿਲਾਂ ਹੀ ਚੱਲ ਪਿਆ ਕੰਮ ਇਹਨਾਂ ਦਾ। ਹਿਓ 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 ਹਿਓ। ਠੰਡ ਅੱਜ ਘੱਟ ਹੀ ਚੱਸ ਹੈਗੀ ਠੰਡਾ।
ਅਗਲੇ ਖੇਤ ਗੇੜਾ ਮਾਰ ਕੇ ਆਏ? ਅਗਲੇ ਖੇਤ ਗੇੜਾ ਮਾਰੇ, ਕਿਵੇਂ ਮੂੰਗੀ ਹੋਊਗੀ ਕਰੰਟ?
ਕਰੰਟ ਜੀ ਹੋ ਗਈ ਯਾਰ।
ਲੱਗਦਾ ਸੀਗਾ ਵਾਹ ਵਾਹ ਬਾਈ ਹੋਊਗੀ ਕਰੰਟ, ਨੌਜਵਾਨ ਕਹਿੰਦੇ। ਹਾਂਜੀ। ਹੂੰ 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 ਕੁਛ ਨਹੀਂ ਕਹਿੰਦੇ ਅਸੀਂ ਇਹਨੂੰ। ਹਾਂ, ਬੈਠਾ ਇੱਥੇ ਹੀ ਆ ਉਹ। ਬਹਿ ਜਾ, ਬਹਿ ਜਾ, ਬਹਿ ਜਾ ਗੱਭਰੂ, ਬਹਿ ਜਾ। ਠੱਲ ਦੇ ਗੱਡੀ ਮਿੱਤਰਾ। ਕਿਵੇਂ ਮੂੰਗੀ ਤੂੰ ਦਾ ਗੇੜਾ ਮਾਰ ਕੇ ਗਿਆ ਹੋਏਗਾ?
ਬਹੁਤ ਸੋਹਣੀ ਹੈ ਜੀ।
ਨੌ ਵੱਜ ਕੇ ਵੀਹ ਮਿੰਟਾਂ ਦਾ ਟਾਈਮ, ਪ੍ਰਸ਼ਾਦਾ ਪਾਣੀ ਛਕ ਕੇ ਤੇ ਨਵੀਂ ਮਿੱਤਰ ਆਇਆ ਖੜਾ ਸੀ ਬਾਹਰ ਕੇ ਤੇ ਮੈਂ ਕਿਹਾ ਆ ਜਾ, ਕੋਸੜੀ ਵਾਲੇ ਖੇਤ ਗੇੜਾ ਮਾਰ ਕੇ ਆਈਏ। ਤੇ ਕਈ ਦਿਨਾਂ ਬਾਅਦ ਆਇਆ ਤੇ ਅਗਲੇ ਖੇਤ ਵਾਲੀ ਮੂੰਗੀ ਤਾਂ ਕਰੰਡ ਹੋ ਗਈ ਬਈ ਆਪਣੀ। ਪਿਛਲੇ ਪਹਿਰ ਤੱਕ ਦੇਖਦੇ ਹਾਂ, ਧੁੱਪ ਸੋਹਣੀ ਲੱਗ ਗਈ ਤਾਂ ਉਦੋਂ ਤੱਕ ਕਰੰਟ ਭੰਨ ਦਿਆਂਗੇ। ਕਰੰਟ ਭੰਨਣੀਆਂ ਪਹਿਲਾਂ ਵਾਲੀਆਂ ਨਰਮੇ ਵਾਲੀਆਂ ਉਹ ਸਾਹਮਣੀਆਂ ਸਾਂਭੀਆਂ ਪਈਆਂ ਹਲੇ ਤੱਕ, ਤੇ ਉਹ ਉਹਦੇ 'ਚ ਸੌਖਾ ਹੁੰਦਾ ਸੀ ਕੰਮ, ਜਿਵੇਂ ਮਤਲਬ ਤਿੰਨ ਹਾਲੀ ਹੁੰਦੇ ਸੀ ਮੰਨ ਲਾ ਇੱਕ ਗੇੜੇ 'ਚ, ਮੰਨ ਲਾ ਤਿੰਨ ਓੜੇ, ਤੇ ਉਹ ਵੀ ਜਿੱਦੇ ਕਣੀਆਂ ਪੈ ਜਾਂਦੀਆਂ, ਜਿੱਦ ਜਿਹਦਾ ਨਰਮਾ ਪਛੇਤਾ ਹੋ ਜਾਂਦਾ ਉਹਨੂੰ ਤਾਂ ਬਸ ਆਹੀ ਕੰਮ ਰਹਿੰਦਾ ਸੀਗਾ। ਤਾਂ ਹੀ ਅੱਜ ਕੱਲ੍ਹ ਨੂੰ ਨਰਮਾ ਜਿਵੇਂ ਆ ਮੂੰਗੀ ਵਾਂਗੂ ਪਹਿਲਾਂ ਜਿਹੜਾ ਡਰ ਕਰ ਗਿਆ ਕਰ ਗਿਆ, ਤੇ ਮਗਰਲਾ ਤਾਂ ਹੁਣ ਅੱਜ ਕੱਲ੍ਹ ਜਿਵੇਂ ਕਣੀਆਂ ਵਾਲਾ ਝੱਖੜ ਝੋਲਿਆਂ ਵਾਲਾ ਮੌਸਮ ਹੋ ਜਾਂਦਾ ਤੇ ਉਹ ਫਿਰ ਕਰੰਟ ਹੁੰਦਾ ਹੀ ਹੁੰਦਾ ਸੀਗਾ। ਤੇ ਜਿਹੜਾ ਵੀਹ ਇੱਕੀ ਬਾਈ ਅਪ੍ਰੈਲ ਤੱਕ ਇੱਥੇ ਕੁ ਤੱਕ ਬੀਜ ਦਿੰਦਾ ਸੀ ਤੇ ਉਹਦਾ ਨਰਮਾ ਭਾਈ ਬਚ ਜਾਂਦਾ ਸੀ ਕਰੰਟ ਤੋਂ। ਇਹ ਆਪਣੀ ਮੂੰਗੀ ਇਹ ਪਹਿਲਾਂ ਬੀਜਤੀ ਸੀਗੀ ਤੇ ਬੀ ਕਿਹੜਾ ਇਹ ਮੈਨੂੰ ਪਤਾ ਨਹੀਂ, ਉਹਦੇ ਮੈਂ ਹੈ ਨਹੀਂ ਸੀ ਇੱਥੇ, ਮੈਂ ਤੇ ਕਾਲਾ ਤਾਂ ਉੱਥੇ ਤੂੜੀ ਬਣਾਉਂਦੇ ਸੀਗੇ ਤੇ ਇਹਨਾਂ ਨੇ ਬੀਜੀ ਆ। ਠੀਕ ਆ ਰਿਪੋਰਟ ਨਾ ਵੀ। ਤੇ ਸਪਰੇਅ ਬਾਈ ਇਹਦੇ ਤੇ ਕਰੀ ਨਹੀਂ ਤੇਲੇ ਵਾਲੀ, ਇਹ ਹੋ ਗਈ ਦਸ ਗਿਆਰਾਂ ਦਿਨਾਂ ਦੀ। ਤੇ ਹੁਣ ਸਲਾਹ ਕਰਦੇ ਸੀ, ਹੁਣ ਕਣੀਆਂ ਪੈ ਗਈਆਂ, ਇੱਕ ਅੱਧਾ ਦਿਨ ਤਾਂ ਖੜ ਕੇ ਠਹਿਰ ਕੇ ਕਰ ਦਿਆਂਗੇ, ਤਾਂ ਇਹ ਰਾਏ ਕਰ ਲਈ ਸੀ ਫਿਰ। ਜੀ ਇਹਨਾਂ ਦੀ ਕਰੰਟ ਵੀ ਉਹ ਕਰੰਟ ਭੰਨਣੀਆਂ ਨਾਲ ਭੰਨਣੀ ਹੋਵੇ ਮੂੰਗੀ ਦੀ,
ਭੰਨੀ ਜਾਂਦੀ ਆ ਬਈ।
ਤੇ ਊੜੇ ਕਿੰਨੇ ਵੱਧ ਜਾਂਦੇ ਆ ਦੇਖ ਲੈ ਇੱਕ ਫਾਂਟੇ 'ਚ। ਹੂੰ ਕਿਸੇ ਦਾ ਬਾਰਾਂ ਤੇਰਾਂ ਓੜੇ ਮਿੱਤਰਾ, ਕਿਸੇ ਤਿੰਨ ਓੜੇ ਜਾਂਦੇ ਸੀ ਨਰਮੇ ਵਾਲੇ ਦਾ। ਤੇ ਖੈਰ ਹੁਣ ਕਾਹਦੇ ਨਾਲ ਭੰਨਣੀ ਆ ਕਰੰਟ ਬਾਈ? ਹੁਣ ਆਪਣੀ ਉਹ ਹੁੰਦੀ ਆ ਹੈਰੋਂ, ਹੈਰੋਂ ਕਹਿ ਦਿੰਦੇ ਹਾਂ ਅਸੀਂ, ਉਹ ਤੁਹਾਨੂੰ ਫਿਰ ਦਿਖਾ ਦਿਆਂਗੇ। ਆਪਣੇ ਨਾਲ ਗੱਗੂ ਵਾਲੇ ਪਾਸੇ ਕੱਢੀ ਪਈ ਆ ਤੇ ਉਹ ਨਰਮੇ 'ਚ ਮਾਰਦੇ ਹੁੰਦੇ ਸੀ ਪਹਿਲਾਂ, ਨਰਮੇ ਦੀ ਗੁੱਡਾ ਗੜਾਈ ਕਸੀਆਂ ਨਾਲ ਕਰਦੇ ਹੁੰਦੇ ਸੀ। ਫਿਰ ਹੌਲੀ ਹੌਲੀ ਜ਼ਮਾਨਾ ਬਦਲ ਗਿਆ ਤੇ ਉਹ ਕਿਸੇ ਦੀ ਇੱਕ ਦੋ ਵਾਰੀ ਮੰਗ ਕੇ ਹੈਰੋਂ ਫੇਰ ਕੇ ਦੇਖੀ, ਉਹ ਸੌ ਸੌਦਾ ਸੌਖਾ ਲੱਗਿਆ। ਐਂ ਲੱਗਿਆ ਰਾਹ ਤਾਂ ਨਜ਼ਾਰਾ ਹੀ ਆ ਬਈ ਯਾਰ, ਵੀ ਉਹ ਕਸੀਆਂ ਨਾਲ ਮੱਥਾ ਮਾਰੀ ਜਾਂਦੇ, ਵਧੀਆ ਸੋਹਣੀ ਗੜਾਈ ਕਰਨ ਦੀ ਸੀ, ਉਹਦੇ ਸੱਬਲਾਂ ਲੱਗੀਆਂ ਹੋਈਆਂ। ਤੇ ਹੁਣ ਚਾਰ ਸਾਲ ਹੋ ਗਏ ਨਰਮਾ ਬੀਜਦੇ ਨਹੀਂ, ਤਾਂ ਬਸ ਉਹ ਸੰਦ ਵਿਹਲਿਆਂ ਵਰਗੇ ਸੀ, ਕਦੇ ਇਹੋ ਜਿਹੇ ਕੰਮ 'ਚ ਆ ਜਾਂਦਾ ਉਹ। ਤੇ ਹੁਣ ਜਿਵੇਂ ਟਰੈਕਟਰ ਮਗਰ ਪਾ ਕੇ ਉਹਦੇ ਨਾਲ ਕਰੰਟ ਭੰਨੀ ਜਾਊ, ਪੋਲੀਆਂ ਪੋਲੀਆਂ ਸੱਬਲਾਂ ਉਹ ਉਹ ਫਿਰ ਜਾਣਗੀਆਂ। ਉਹ ਪਿਛਲੇ ਪੈਰ ਤੱਕ ਵੇਖਾਂਗੇ ਮਾਹੌਲ।
ਪਰਲੀ ਮੂੰਗੀ ਦੇਖ ਲਓ ਜੀ।
ਬਸ ਵੱਜ ਕੇ ਗੇੜਾ। ਅੱਜ ਕੱਲ੍ਹ ਨੌਜਵਾਨ ਕਹਿੰਦੇ ਐਂ ਗੇੜਾ ਮਾਰਦੇ ਆ, ਥਾਂ ਖੜੇ ਮੁੜ ਜਾਂਦੇ ਆ। ਤੇ ਮੇਰੇ ਵਾਲਾ ਪਾਪਾ ਨਾ ਵੀ ਤੂੰ ਵੇਖੇ ਨਾ, ਜਾਂ ਪੁਰਾਣੇ ਬੰਦੇ ਕੋਈ ਵੀ ਆ ਬਾਈ, ਉਹ ਜਾਂਦਾ ਉਹ ਸਾਰੇ ਬਾਣ ਉੱਤੋਂ ਦੀ ਗੇੜਾ ਦੇਣਗੇ, ਕੱਲੀ ਕੱਲੀ ਵੱਟ ਉੱਤੋਂ ਦੀ। ਤੇ ਸਾਡੇ ਵਰਗੇ ਨੌਜਵਾਨ ਥਾਂ ਖੜੇ ਬ੍ਰੇਕ ਤੇ ਗੱਡੀ ਘੁਮਾ ਦਿੰਦੇ ਆ। ਆਇਆ ਪਰਲੇ ਪਾਸੇ ਦੇਖ ਲੈਂਦੇ ਕੋਈ ਨਾ। ਐਂ ਕਾਹਤੋਂ ਹੁੰਦਾ ਬਾਈ ਜੀ?
ਉਹੀ ਹੁੰਦਾ ਜੀ, ਥੱਕ ਰਿਹਾ।
ਸੁਣਾ ਦਿਆ ਕਰ ਗੱਲਬਾਤ। ਥੱਕ ਰਹੇ ਨਵੇਂ ਨੌਜਵਾਨ? ਠੀਕ ਹੈ ਬਾਈ। ਤੇ ਖੈਰ ਇਹ ਨੌਜਵਾਨ ਤਾਂ ਭਾਈ ਥੋੜ੍ਹੇ ਜਿਹਾ ਸੁਨੇਹਾ ਉੱਠਣ ਵਾਲੇ ਨੇਗੇ। ਤੇ ਚਾਰ ਗੇੜੇ ਗਰਾਊਂਡ 'ਚ ਦਿੱਤੇ ਆ, ਮਤਲਬ ਗੇੜੇ ਤਾਂ ਵੱਧ ਹੁੰਦੇ ਆ, ਉਹ ਗੱਲ ਕਹਿਣ ਦੀ ਹੈ ਵੀ ਚਾਰ ਗੇੜੇ ਕੱਢੇ ਹੋਣੇ ਬਸ, ਜਿੰਨਾ ਕੁ ਮੋਸ਼ਨ ਜਿਹਾ ਹੁੰਦਾ ਉਹਦੇ ਖੈਰ ਸੁੱਖ ਨਾਲ। ਤੇ ਆਹ ਸਾਡਾ ਬੈੱਡ ਨਾ ਵੀ ਹੂੰ ਸਾਰਾ ਸਿਆਲ ਇੱਥੇ ਲੇਟ ਮਾਰ ਲੈਂਦੇ ਸੀ ਪਾਣੀ ਛੱਡ ਕੇ।
ਨਵਾਂ ਨਵਾਂ ਲਿਆਓ ਬੈੱਡ ਜੀ, ਨਵਾਂ ਲਿਆਓ ਜੀ।
ਨਵਾਂ ਲਈਏ ਬੈੱਡ, ਬੈੱਡ ਲਿਆਵਾਂਗੇ ਨਵਾਂ। ਤੇ ਇਹ ਖੇਤ ਵੀ ਬਈ ਆਪਣਾ ਨਿਆਈਆਂ ਵਰਗਾ ਹੀ ਹੈਗਾ, ਜਿਵੇਂ ਉਹ ਸਾਹਮਣੇ ਸੂਆ ਹੈਗਾ, ਬਸ ਥੋੜ੍ਹਾ ਜਿਹਾ ਦੋ ਮਿੰਟ ਹੀ ਲੱਗਦੇ ਹੈਗੇ ਆਉਣ ਜਾਣ ਤੇ ਟਰੈਕਟਰ ਤੇ। ਇੱਕੋ ਦਿਨ ਬੀਜ ਕੇ ਗਏ ਸੀ ਨਾ ਵੀ ਹਨਾ ਇਹਦਾ
ਪੰਜ ਛੇ ਦਿਨਾਂ ਦਾ ਫਰਕ ਆ ਬਈ।
ਆ ਆਹ
ਹਾਂਜੀ,
ਠੀਕ। ਮੂੰਗੀ ਮੇਰੀ ਆ, ਮੂੰਗੀ ਸਾਡੀ ਆ। ਪੁੱਛਦੇ ਆ ਇਸ ਨੌਜਵਾਨ ਤੋਂ, ਕਿਉਂਕਿ ਦੱਸ ਹੈ ਹੀ ਨਹੀਂ ਸੀ ਉਰੇ, ਤਾਂਹੀਓ ਮੈਂ ਵੱਡੀ ਛੋਟੀ ਜਿਹੀ ਕਾਹਤੋਂ ਲੱਗਦੀ ਆ। ਲੋਟ ਆ ਮੂੰਗੀ ਸਾਡੀ,
ਬਾਹਲੀ ਲੋਟ ਆ ਬਈ।
ਠੀਕ ਹੈ। ਤੇ ਬਾਕੀ ਬਈ ਲੋਟ ਆ ਕੰਮ, ਚੜ੍ਹਦੀ ਕਲਾ ਚ ਆ। ਬਾਕੀ ਪਰਮਾਤਮਾ ਹੱਥ ਡੋਰੀਆਂ। ਚੱਲ ਮੁੜਿਆ ਉਨੀ ਤਾਂ ਆਪਾਂ ਉਹੀ ਮੱਧ ਦਿਆਂਗੇ। ਹੈਂ
ਆ ਗਾਂ ਵਾਲੇ ਘਰੇ ਸੰਘਣੇ ਲੱਗਦੇ।
ਕਿਹੜੇ ਕਿਆਰੇ ਨਾ ਉਹੀ ਲੱਗਦਾ, ਉਧਰਲੇ ਪਾਸੇ ਵਗ ਜਾਏਗਾ ਤੇ ਇੱਧਰਲੇ ਕਿਆਰੇ ਸੰਘਣੇ ਲੱਗਣ ਲੱਗ ਜਾਣਗੇ। ਨਹੀਂ ਦੂਰੋਂ ਐਂ ਲੱਗਦਾ ਹੁੰਦਾ। ਇਹ ਨੌਜਵਾਨ ਕਹਿੰਦਾ ਭਾਈ ਗਾਹਾਂ ਵਾਲੇ ਕਿਆਰੇ ਸੰਘਣੇ ਲੱਗੀ ਜਾਂਦੇ ਆ, ਮੈਂ ਉਹੀ ਲੱਗਦਾ ਹੁੰਦਾ ਜੀ। ਹਾਂ ਹੁਣ ਇੱਧਰੋਂ ਖੜ ਕੇ ਉਧਰਲੇ ਪਾਸੇ ਨਿਗਾਹ ਮਾਰਨ ਲੱਗ ਜਾਓ, ਤੈਨੂੰ ਐਂ ਲੱਗੀ ਹੁਣ ਉਧਰਲੇ ਸੰਘਣੇ ਹੈਗੇ। ਸਹੀ ਆ,
ਚੱਲੀਏ ਜੀ ਹੁਣ,
ਬਸ ਚੱਲਣੇ ਪਊਗਾ। ਜਾਂਦਿਆਂ ਨੂੰ ਚਾਹ ਬਣ ਜੂ, ਪੀ ਕੇ ਫਿਰ ਕੰਮ ਕਰ
ਨਿਬੇੜ ਲਾਂਗੇ।
ਨਿਬੇੜ ਲਾਂਗੇ। ਠੀਕ ਹੈ ਚੱਲ।
ਤੂੰ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਬਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਇਸ ਨੂੰ ਹੌਲੀ ਹੌਲੀ ਸੰਗਲੋਂ ਹਟਾਉਣੇ ਆ ਚੋਬਰ ਸਾਰੇ। ਆਪਣੇ ਵਾਲੇ ਵੀ ਸੰਗਦੇ ਆ ਭਾਈ ਹਲੇ ਤੱਕ ਸਾਰੇ, ਚੁੱਪ ਜੇ ਕਰ ਜਾਂਦੇ ਆ। ਪਹਿਲਾਂ ਚੰਗੀਆਂ ਸੋਹਣੀਆਂ ਗੱਲਾਂ ਕਰੀ ਜਾਂਦੇ ਹੁੰਦੇ ਆ ਤੇ ਬਾਅਦ ਚ ਛੈਂ ਬਣ ਜਾਂਦੇ ਜਦੋਂ ਪਤਾ ਲੱਗ ਜਾਂਦਾ ਕੈਮਰਾ ਚੱਲ ਗਿਆ। ਚੁੰਗੀ ਕਟਾ ਕੇ ਜਾਓ। ਠੀਕ ਹੋ? ਚੜ੍ਹਦੀ ਕਲਾ, ਵਧੀਆ ਵਧੀਆ ਵਧੀਆ। ਲੋਟਾ ਮਾਹੌਲ ਗੇੜਾ ਮਾਰਿਆ ਏ। ਠੀਕ ਹੈ ਜੀ। ਤੇ ਨੌਜਵਾਨਾਂ ਨੇ ਵੈਸੇ ਉਹ ਅੱਜ ਤੜਕੇ ਦੀ ਸਲਾਹ ਕਰੀ ਹੋਈ ਸੀ ਨਾ ਵੀ ਵੀ ਉਹ ਕਰਾਂਗੇ ਸਪਰੇਅ, ਤੇ ਹੁਣ ਇੱਕ ਅੱਧਾ ਦਿਨ ਬਈ ਕਣੀਆਂ ਕਰਕੇ ਖੜ ਗਏ ਕਿ ਕਣੀਆਂ ਪਈਆਂ ਕੱਲ ਰਾਤ, ਤੇ ਇੱਕ ਅੱਧਾ ਦਿਨ ਹੋਰ ਲੰਘ ਜਾਣ ਦਿੰਦੇ ਹੈਗੇ। ਕਿਉਂ, ਤੂੰ ਕੀ ਕਹਿਣਾ?
ਸਹੀ ਗੱਲ ਹੈ।
ਕਿਹੜੀ ਦਵਾਈ ਕਰੀਏ? ਖੇਤੀਬਾੜੀ ਦੇ ਮਾਹਰ ਡਾਕਟਰ ਨਵੀ
ਕੋਈ ਮਰਜ਼ੀ ਕਰ ਲਾ,
ਨਵੀ ਸਿੰਘ, ਕੋਈ ਮਰਜ਼ੀ ਕਰ ਦਈਏ।
ਕੋਈ ਮਰਜ਼ੀ।
ਠੀਕ ਹੈ,
ਗੁਰਤੇਜ ਤੋਂ ਪੁੱਛ ਲੈ ਯਾਰ।
ਡਾਕਟਰ ਗੁਰਤੇਜ ਸਿੰਘ, ਹਾਂ ਉਹ ਤੋਂ ਤਾਂ ਪੁੱਛ ਹੀ ਲਵਾਂਗੇ। ਉਹ ਬਈ ਖਾਸੇ ਸਾਲਾਂ ਦੀ ਮੂੰਗੀ ਬੀਜਦਾ ਨੌਜਵਾਨ ਪਹਿਲਾਂ ਗੁਰਤੇਜ, ਤੇ ਖੈਰ ਸੁੱਖ ਮਿਹਰ ਆ ਪਰਮਾਤਮਾ ਦੀ, ਹੋ ਵੀ ਚੰਗੀ ਜਾਂਦੀ ਆ ਫਸਲ। ਤੇ ਵੈਸੇ ਵੀ ਐਤਕੀ ਸਾਰੀਆਂ ਫਸਲਾਂ ਚੰਗੀਆਂ ਲੱਗੀਆਂ ਭਾਈ, ਆਲੂ ਆ, ਸਰੋਂ ਆ, ਮੂੰਗੀ ਸੀ ਭਾਵੇਂ ਛੋਲੂਆ, ਤੇ ਸਾਰਾ ਕੁਛ ਠੀਕ ਰਿਹਾ। ਤੇ ਹੁਣ ਇਸ ਨੌਜਵਾਨ ਦੀ ਮੂੰਗੀ ਦੇਖ ਕੇ ਆਉਂਦੇ ਆ, ਇਹਦਾ ਖੇਤ ਥੋੜਾ ਜਿਹਾ ਅੱਗੇ ਆ। ਮੋੜ ਗੱਡੀ ਮਿੱਤਰ। ਨੌਜਵਾਨ ਨਵੀਂ ਦੇ ਖੇਤ ਤੋਂ ਥੋੜਾ ਜਿਹਾ ਅੱਗੇ ਟੱਪਿਆ ਏ। ਕਾਹ ਤੋਂ? ਰੋਕ ਲੈ ਮਿੱਤਰ ਗੱਡੀ। ਇੱਥੋਂ ਤੱਕ ਸੜਕ ਹੈਗੀ ਆ, ਇੱਦੋਂ ਅੱਗੇ ਕੱਚਾ ਰਾਹ।
ਪੰਜਾਬ ਦੀ ਤਰੱਕੀ ਹੈ ਬਈ ਯਾਰ।
ਹਾਂ, ਇਹ ਪੰਜਾਹ ਆਏ ਨਾ ਕਹੇ ਯਾਰ, ਨਹੀਂ ਬਣੀ ਹੋਣੀ, ਚੱਲ ਕੋਈ ਗੱਲ ਨਹੀਂ, ਵਾਧਾ ਘਾਟਾ ਹੋ ਜਾਂਦਾ। ਤੇ ਇੱਥੋਂ ਤੱਕ ਭਾਈ ਇਹ ਆਪਣੇ ਹੱਦ ਹੈਗੀ ਇੱਧਰ ਪਿੰਡ ਦੀ, ਸਰਸਾ ਜ਼ਿਲ੍ਹੇ ਦਾ ਪਿੰਡ surtia, ਤੇ ਇੱਧਰ ਸਾਹਮਣੇ ਇੱਥੋਂ ਪੰਜਾਬ ਸ਼ੁਰੂ ਹੋ ਜਾਂਦਾ। ਇੱਕ ਪੈਰ ਹਰਿਆਣੇ 'ਚ ਆ, ਇੱਕ ਟਾਈਮ ਪੰਜਾਬ ਪੈਰ ਹੋਏ ਹੱਥ ਦਾ ਕਾਹਤੋਂ ਗਲਤੀ ਹੋ ਜਾਂਦੀ, ਦੁਬਾਰੇ ਦੁਬਾਰੇ ਰਿਕਾਰਡ ਕਰਦਾ। ਇਸ ਟਾਈਮ ਇੱਕ ਪੈਰ ਮੇਰਾ ਹਰਿਆਣੇ 'ਚ ਆ, ਦੂਜਾ ਪੈਰ ਧਰ ਲਿਆ ਨੌਜਵਾਨ ਨੇ ਕਹਿੰਦੇ ਪੰਜਾਬ 'ਚ। ਤੇ ਸਾਹਮਣੇ ਦਿਖਦਾ ਹੋਇਆ ਪਿੰਡ ਇਹ ਕੋਸਲਾ, ਮਾਨਸਾ ਜ਼ਿਲ੍ਹੇ ਦਾ ਪਿੰਡ ਆ ਇਹ। ਤੇ ਇਹਨਾਂ ਖੇਤਾਂ 'ਚ ਆਪਣੇ ਆਏ ਟੇਢੀ ਟੇਢੀ ਹੱਦ ਇਹ ਟੱਪ ਜਾਂਦੀ ਆ, ਕੋਸਲੇ ਦੇ ਬਣ ਪੰਜਾਬ ਦੇ ਆ ਤੇ ਇੱਧਰ ਹਰਿਆਣੇ ਦੇ ਰਹਿ ਜਾਂਦੇ ਆ। ਤੇ ਐਵੇਂ ਜੇਕਰ ਆਪਣੇ ਅਗਲੇ ਖੇਤਾਂ 'ਚ ਦੋ ਸਟੇਟਾਂ ਇਕੱਠੀਆਂ ਹੁੰਦੀਆਂ, ਹਰਿਆਣਾ ਪੰਜਾਬ, ਤੇ ਤਿੰਨ ਜ਼ਿਲ੍ਹੇ ਇਕੱਠੇ ਹੁੰਦੇ ਆ, ਬਠਿੰਡਾ, ਮਾਨਸਾ, ਸਰਸਾ, ਤੇ ਉੱਥੇ ਕੇਂਦਰ ਬਿੰਦੂ ਆ ਹਦੂਦ, ਤੇ ਐਵੇਂ ਤਿੰਨ ਚੁੰਡਾਂ ਇਕੱਠੀਆਂ ਹੋ ਜਾਂਦੀਆਂ ਤਿੰਨੇ ਜ਼ਿਲ੍ਹਿਆਂ ਦੇ ਬਾਣਾਂ ਦੀਆਂ। ਤੇ ਇਹ ਚੀਜ਼, ਇਹਦਾ ਖੇਤ ਆ ਉਹ ਸੀਗਾ ਪਿੱਛੇ ਨਵੀਂ ਦਾ, ਉਹੀ ਅੱਗੇ ਟੱਪਿਆ। ਮੈਂ ਕਿਹਾ ਚੱਲ ਆ ਜਾ ਮਾੜੀ ਵੀਡੀਓ ਬਣਾ ਕੇ ਲਿਆਉਂਦੇ ਆ। ਤੇ ਉਹ ਸਾਹਮਣੇ ਦੇਖੋ ਤੇ ਉਹ ਟਾਵਰ, ਇਹ ਪਿੰਡ ਆ ਕੋਸਲਾ। ਚਾਰ ਕੁ ਕਿਲੋਮੀਟਰ ਦਾ ਸੰਨ ਆ ਆਪਣੇ ਦੋਨੇ ਪਿੰਡਾਂ ਦਾ, ਤੇ ਦੋ ਕਿਲੋਮੀਟਰ ਪਿੱਛੇ ਇੱਧਰ ਆਪਣਾ ਪਿੰਡ ਹੈਗਾ। ਚੱਲੀਏ ਨੌਜਵਾਨਾਂ, ਚੱਲ ਤੇਰੀ ਮੂੰਗੀ ਦੇ ਕਰੀਏ ਦਰਸ਼ਨ। ਇੱਧਰਲੇ ਪਾਸੇ ਸੋਹਣੀ ਉੱਗਰਿਆ ਜੀ ਨਾ ਵੀ ਪਹਿਲਾਂ ਦੀ ਇਹ। ਹਾਂ, ਕਰੰਟ ਚ ਆਈ ਆ।
ਕਰੰਟ ਚ ਆ ਗਈ ਹੈ।
ਲੋਟ ਆ ਫਿਰ ਵੀ ਯਾਰ।
ਇਹ ਉੱਗਰਦੀ ਹੋਈ ਦਸਵੀਂ ਦੀ।
ਹੋ ਜੋ ਨਿਕਲਿਆ ਹੋਊ ਆ ਗਿੱਲ ਤੇ ਆ ਦੇਖ ਤੁਹਾਡੇ ਨਵੇਂ ਬੂਟੇ ਨਿਕਲੇ ਆਉਂਦੇ ਆ।
ਉੱਗਰਦੀ ਆਉਂਦੀ ਹੈ ਬਾਈ ਯਾਰ, ਉਹ ਪਰ ਉਹ ਗੱਲ ਨਹੀਂ ਬਣੀ।
ਨਿਕਲਿਆ ਹੋਣਾ ਗਿੱਲ ਬਹੁਤ ਆਈ ਆ ਦੇਖ, ਹਾਂ ਨਿਕਲੀ ਜਾਂਦੀ ਆ ਸਾਰੀ ਤੇਰੀ ਇਹ ਮੂੰਗੀ ਰਹਿੰਦੀ ਨਹੀਂ ਨਾ ਥਾ ਭੋਰਾ ਭੋਰ ਹੋ ਜੂਗੀ ਹਰੀ। ਤਿੱਤਰ ਬਹੁਤ ਆ ਬਈ ਤੁਹਾਡੇ ਪਿੰਡ। ਕੀ ਵੇਖ ਕੇ ਗਿਆ ਤੂੰ ਉਰੇ?
ਉੱਤਰ ਪਾਲੇ ਮੈਂ ਸਹੀ
ਜਿਹੜਾ ਕੋਈ ਬੂਟਾ ਹੋਇਆ ਪੂਰਾ ਤੂੰ ਪੱਟ ਦੇਂਗਾ।
ਇਹ ਉੱਗਰਦੀ ਆਉਂਦੀ ਯਾਰ ਆ।
ਨਿਕਲਿਆ ਹੋਊ ਸਾਰੀ ਆ ਗਿੱਲ ਬਹੁਤ ਆ ਕਣੀਆਂ ਦੀ, ਰਾਤ ਵਾਲੀਆਂ ਕਣੀਆਂ ਖਾ ਵਾਹਵਾ ਸੀ ਬਈ। ਦੋ ਕੁ ਉਂਗਲ ਤਾਂ ਹੋਣੀ ਆ ਇਹ, ਇੰਨੀਆਂ ਖਾਸੀਆਂ ਵੀ ਨਹੀਂ ਸੀ, ਬਸ ਐ ਉਂਗਲ ਦੋ ਉਂਗਲਾਂ ਗਿੱਲ ਨਾਲ ਗਿੱਲ ਜੀ ਰਲ ਗਈ ਜੇ ਕਿਸੇ ਦੀ ਬਾਈ।
ਹੂੰ
ਮੂੰਗੀ ਪਹਿਲਾਂ ਕਰੰਟ ਹੋਈ ਸੀਗੀ, ਉਹ ਦੁਬਾਰੇ ਇਹਨਾਂ ਇਸ ਗਿੱਲ ਨਾਲ ਨਿਕਲ ਆਊਗੀ। ਤੇ ਇਸ ਗੱਲ ਦੀ ਛਾਣਬੀਣ ਕਰਦਾ ਹੋਇਆ ਡਾਕਟਰ ਨਵੀ ਖੁਦ ਆਪ ਆਹ ਸੁਧਾਰ ਲਿਆ ਯਾਰ, ਹੱਸਿਆ ਨਾ ਕਰੇ। ਡਾਕਟਰ ਹੀ ਹੁੰਦੇ ਆ ਸਾਰੇ ਇਹ ਖੇਤੀਬਾੜੀ ਕਰਨ ਵਾਲੇ, ਅੱਜ ਕੱਲ੍ਹ ਆਪਣੇ ਆਪ 'ਚ ਹਰੇਕ ਬੰਦਾ ਡਾਕਟਰ ਹੈਗਾ।
ਹਾਸੀ ਨਿਕਲ ਹਾਸੀ ਨਿਕਲਦੀ ਯਾਰ।
ਹਾਂ ਚੱਲ ਹੁਣ ਚਾਹ ਢੀਕੀ ਜਾਂਦੇ ਘਰੇ।
ਚੱਲਦੇ ਆ।
ਲਓ ਜੀ, ਕੀ ਕਰੇਂਗੀ ਇਹਦਾ?
ਘਰ ਚ ਵੀ ਵੜ ਗਿਆ ਚਾਚਾ ਵਾ।
ਆ ਵੀ ਲਾ ਲਾ,
ਚਾਚਾ ਮੇਰਾ ਘਰ ਬਾਹਰ ਵਾ।
ਦੇਖਾਂ ਤੇਰਾ ਘਰ ਆ ਕੀ ਬਣਾ ਰੱਖਿਆ ਓਏ?
ਮੋੜ ਮੋੜ
ਹੈਂ ਆ ਸਹਿਜ ਪੜ੍ਹੀ ਜਾਂਦੀ, ਤੂੰ ਵੀ ਪੜ੍ਹ ਲਾ।
ਇੱਥੇ ਬੈਠ ਕੇ ਨਾ ਮੈਂ ਨਾ ਟਾਕੀ ਵਿੱਚ ਆਏ ਆਏ ਨੂੰ ਜਮਾਈ ਸੀ।
ਵਾਹਿਗੁਰੂ। gym ਲਾਈ ਸੀ ਕਿਵੇਂ?
ਹਾਂ। ਆਏ।
Very good. ਜੇ ਇਸੇ ਦੜਮ ਹੋ ਗਿਆ ਤੂੰ ਫੇਰ?
ਚਾਚਾ ਅੱਜ gym ਜਾਉਂਗੇ।
ਅੱਜ gym gym ਨਹੀਂ ਆਂਦਾ, ਆਪਾਂ ਫੇਰ ਚੱਲਾਂਗੇ ਜਿੱਦੇ ਤੁਹਾਨੂੰ ਛੁੱਟੀ ਹੋਈ।
ਐਤਵਾਰ ਦੀ ਛੁੱਟੀ ਹੁੰਦੀ ਆ।
ਐਤਵਾਰ ਦੀ ਛੁੱਟੀ ਹੁੰਦੀ ਆ, ਕੋਈ ਨਾ ਫਿਰ ਆਪਾਂ ਗਰਾਊਂਡ 'ਚ ਹੀ ਆਵਾਂਗੇ। ਹਾਂ ਚਾਚਾ ਜੀ
ਗਰਾਊਂਡ ਵੀ ਤੇ gym ਚ ਵੀ।
ਠੀਕ ਹੈ, gym 'ਚ ਜਾਣਾ ਸੀ ਅੱਜ, ਫੇਰ ਚੱਲਾਂਗੇ ਆਪਾਂ ਕਿਸੇ ਦਿਨ।
gym ਚ ਅੱਜ ਜਾਣਾ ਸੀ ਮੈਂ।
ਚੰਗਾ ਪੜ੍ਹੋ ਹੁਣ ਤੁਸੀਂ। ਤਾਏ ਤੂੰ ਵੀ ਹੋਮਵਰਕ ਕਰ ਲੈ ਓਏ।
ਚਾਚਾ ਮੈਂ ਨਾ gym ਬਣਾਈ ਹੋਈ ਆ ਮੈਂ।
ਕੀ
ਚਾਚਾ ਕੌਣ ਕੌਣ ਆਊਗਾ gym ਵਿੱਚ?
gym 'ਚ ਤਾਂ ਥੋੜੇ ਜਿਹੇ ਬੰਦੇ ਹੁੰਦੇ ਆ।
ਚਾਚਾ ਠੰਡਾ ਪਾਣੀ ਲੈ ਕੇ ਦਿਓ ਪੀਣਾ।
ਕਿਉਂ, ਕਾਹਦੇ ਵਾਸਤੇ?
ਠੰਡਾ ਪਾਣੀ ਲਿਆ ਦੇਣਾ।
ਠੰਡਾ ਪਾਣੀ ਨਹੀਂ ਪੀਂਦੇ ਹੁੰਦੇ।
ਨਹੀਂ ਪੀਣਾ ਮੈਂ।
ਦੇਖਾਂ ਡੋਲੇ ਡੂਲੇ ਦਾ ਦਿਖਾ ਦੇ ਪਹਿਲਾਂ। ਹੈਂ ਉਹ ਬਾ ਯਾਰ ਡੰਡ ਲਾ ਕੇ ਦਿਖਾਈ ਉੱਥੇ ਦੋ।
ਚਾਚਾ ਕਹਿੰਦਾ ਮੈਂ ਜਦੋਂ ਇੱਧਰ ਆ ਕੇ ਖੜਾ ਹੋਇਆ ਆਉਣਦਾਰ, ਮੈਨੂੰ ਕਹਿੰਦਾ ਚਾਚਾ ਮੈਂ ਵੀ gym ਵਾਲੇ ਕੱਪੜੇ ਪਾ ਰੱਖੇ ਨੇਗੇ।
ਆ ਮੇਰੀ ਆ ਨੋਟਬੁੱਕ, ਆ ਮੇਰੀ ਨੋਟਬੁੱਕ ਮੇਰੀ ਆ, ਨਿੱਕੇ ਕਾਕੇ ਦੀ ਆ, ਨਿੱਕੇ ਕਾਕੇ ਦੀ।
ਹੈਂ ਆ ਤੇਰੀ ਫੋਟੋ ਆ? ਹੈਂ ਤੇਰੀ ਫੋਟੋ? ਤੂੰ ਵੀ ਨਿੱਕਾ ਕਾਕਾ ਹੀ ਆ। ਬਹਿ ਜਾਓ, ਪੜ੍ਹ ਲਓ, ਲਿਆ ਦੇਣਾ ਠੰਡਾ ਪਾਣੀ। ਪੰਜ ਵੱਜ ਕੇ ਪੰਜ ਮਿੰਟਾਂ ਦਾ ਟਾਈਮ ਹੋ ਗਿਆ ਤੇ ਸ਼ਿੱਕਰ ਪਾਣੀ ਦਾ ਭਰ ਲਿਆ ਤੇ gym ਵਾਸਤੇ ਤਿਆਰ ਹੋ ਗਿਆ। ਤੇ ਅੰਦਰ ਨਹੀਂ ਵੜਿਆ ਮੈਂ ਸਹਿਜ ਤਾਜ ਕੋਲੇ, ਕਿਉਂਕਿ ਉਹਨਾਂ ਨੇ ਫਿਰ ਰੀਸ ਲੱਗ ਜਾਣੀ ਸੀ ਉਹਨਾਂ ਨੂੰ gym ਜਾਣ ਵਾਸਤੇ, ਫਿਰ ਮੇਰੇ ਮਗਰ ਉੱਡਦੇ। ਤੇ ਮਨਦੀਪ ਮਿੱਤਰ ਦਾ ਫੋਨ ਆਇਆ ਸੀ ਪੰਦਰਾਂ ਕੁ ਮਿੰਟ ਪਹਿਲਾਂ, ਤੇ ਜਦੋਂ ਇਹੋ gym ਦਾ ਨਾਂ ਲੈਂਦਾ ਇੱਕ ਵੱਖਰੀ ਐਨਰਜੀ ਆ ਜਾਂਦੀ ਹੈ ਤੇ ਅੱਡ ਤਰ੍ਹਾਂ ਦਾ ਚਾਅ ਚੜ੍ਹ ਜਾਂਦਾ। ਤੇ ਇੱਕ ਕੌਫੀ ਗਰਮ ਪਾਣੀ 'ਚ ਪਾ ਕੇ ਪੁੜੀ ਪੀ ਲਈ ਕੌਫੀ ਦੀ ਇੱਕ, ਤੇ ਇੱਕ ਕੇਲਾ ਖਾ ਲਿਆ, ਵਧੀਆ ਪ੍ਰੀ ਵਰਕਆਊਟ ਹੈਗਾ।
ਅੱਜ ਦੀ ਲਾਈਟ ਦੀ।
ਤੇ ਲਾਈਟ ਹਾਂ ਹੁਣੇ ਹੁਣੇ ਫੁਰਨ ਹੋ ਗਈ। ਤੇ ਚੰਗਾ ਮਾਤਾ ਸ਼੍ਰੀ ਗਿਆ ਤੇ ਆਇਆ।
ਚੰਗਾ ਚੰਗਾ, ਧੰਨਵਾਦ ਤੇਰਾ।
ਵਾਹਿਗੁਰੂ ਜੀ। ਕਦੇ ਆ ਗਿਆ ਤੜਕੇ ਵਾਲਾ ਲਟਕਾ ਭਾਈ ਮਨਦੀਪ ਸਿੰਘ। ਠੀਕ ਹੈ, ਸਤਿ ਸ੍ਰੀ ਅਕਾਲ ਬਾਈ। Very good morning. ਆਇਆ ਭੱਜਾ,
ਟੋਲੀਆਂ ਨੇ ਆਉਂਦੇ ਕਿੱਥੇ ਕੱਲੇ ਨਾ ਕਨੇ ਕੁੜੇ, ਸਾਰਿਆਂ ਦਾ ਸਾਰਾ ਸਾਡਾ ਸਰੇ ਨਾ ਸਰੇ ਕੁੜੇ।
ਖੜ ਜਾ ਖੜ ਜਾ, ਲਿਆਉਣਾ ਤੈਨੂੰ ਵੀ। ਇਹਨਾਂ ਨੂੰ ਪਿਆਦਾ ਜਿਹੜੀਆਂ ਪਹਿਲਾਂ ਪੀ ਜਾਂਦੀਆਂ। ਤੇ ਛੇ ਵੱਜ ਕੇ ਸੋਲਾਂ ਮਿੰਟਾਂ ਦਾ ਟਾਈਮ, gym ਲਾ ਕੇ ਵਾਪਸੀ ਘਰ ਨੂੰ ਕਰ ਲਈ ਤੇ ਇਹਨਾਂ ਨੂੰ ਪਾਣੀ ਪਿਆ ਕੇ ਅਸੀਂ ਆ ਕੇ ਫੇਰ ਪਾਣੀ ਇਹਨਾਂ ਨੂੰ ਦੁਬਾਰੇ ਧਰਤਾ। ਥੋੜ੍ਹਾ ਥੋੜ੍ਹਾ ਜਿਹੜੀ ਨੇ ਕਿਸੇ ਨੇ ਘੱਟ ਪੀਤਾ ਹੁੰਦਾ ਉਹ ਦੁਬਾਰੇ ਪੀ ਲੈਂਦੇ ਆ। ਤੇ ਭਾਈ ਮੂੰਗੀ ਕਰੰਡ ਹੋ ਗਈ ਤੇ ਅੱਜ ਭੰਨਣ ਕਰੰਡ ਨਹੀਂ ਗਏ, ਕੱਲ੍ਹ ਨੂੰ। ਅੱਜ ਥੋੜ੍ਹੀ ਸਿੱਕਰੀ ਜੀ ਘੱਟ ਬਣੀ ਸੀਗੀ, ਇਹ ਹੋ ਸਕਦਾ ਤੜਕੇ ਤੱਕ ਉਹੀ ਪ੍ਰੋਗਰਾਮ ਦੁਬਾਰੇ ਬਣ ਜੇ। ਅੱਜ ਫਿਰ ਉਹ ਮੈਸੇਜ ਆਇਆ ਪਿਆ ਸੀਗਾ ਵੈਦਰ ਵਾਲੀ ਐਪਲੀਕੇਸ਼ਨ ਦਾ ਕਿ ਪੰਜਾਹ ਸੱਠ ਕਿਲੋਮੀਟਰ ਦੇ ਹਿਸਾਬ ਨਾਲ ਹਵਾ ਤੜਕੇ ਤੱਕ ਦੁਬਾਰੇ ਫੇਰ ਭਾਈ ਬਿਜਲੀ ਕੜਕਾ ਗਰਜਾ ਵਰਸ਼ਾ ਹੋ ਸਕਦੀ ਹੈ ਜੀ। ਤੇ ਬਾਕੀ ਖੈਰ ਸੁੱਖ ਮਿਹਰ ਰੱਖੇ ਪਰਮਾਤਮਾ ਸਾਰਿਆਂ ਤੇ, ਸਾਰਿਆਂ ਦੀਆਂ ਫਸਲਾਂ ਹਰ ਰਾਜੀ ਖੁਸ਼ੀ ਉੱਗਰਨ। ਤੇ ਕੱਲ੍ਹ ਨੂੰ ਕਰੰਡ ਭੰਨਾਂਗੇ ਫਿਰ, ਜੇ ਕਣੀਆਂ ਹੋਰ ਪੈ ਗਈਆਂ ਤੇ ਸਰ ਵੀ ਸਕਦਾ ਹੈਗਾ। ਮੂੰਗੀ ਢੰਗੂਰ ਛੇਤੀ ਮਾਰ ਜਾਂਦੀ ਆ, ਤੀਜੇ ਕੁ ਦਿਨ ਤੱਕ ਕੰਮ ਅਵਸਥਾ ਆਉਣ ਵਾਲੀ ਹੋ ਜਾਂਦਾ ਹੁੰਦਾ ਹੈਗਾ। ਤੇ ਖੈਰ ਇਸੇ ਦੇ ਨਾਲ ਸਮਾਪਤ ਆ ਆਪਣਾ ਅੱਜ ਦਾ ਪ੍ਰੋਗਰਾਮ। ਜਿੰਨੇ ਕਿ ਅੱਜ ਦੀ ਗੱਲਬਾਤ ਸੀਗੀ ਉਨੀ ਕੀ ਸਾਂਝੀ ਕਰ ਲਈ ਤੁਹਾਡੇ ਨਾਲ। ਤੇ ਜਦੋਂ ਕੰਮ ਘੱਟ ਹੁੰਦਾ ਉਦੋਂ ਸੌਂ ਜਾਂਦਾ ਹੁੰਦਾ ਮੈਂ ਦਿਨੇ। ਤੇ ਅੱਜ ਫੇਰ ਬਾਰਾਂ ਸਵਾ ਬਾਰਾਂ ਵਜੇ ਅਲਾਰਮ ਲੇਟ ਹੋ ਗਿਆ ਸੀ, ਤਿੰਨ ਵਜੇ ਉੱਠ ਕੇ ਨੀਰਾ ਚਾਰਾ ਪਾ ਲਿਆ ਤੇ ਉਹੀ ਅਗਲੀ ਗੱਲਬਾਤ ਕਰ ਲਈ ਸਾਂਝੀ ਜਿੰਨੀ ਕੀ ਸੀਗੀ ਤੁਹਾਡੇ ਨਾਲ। ਤੇ ਖੈਰ ਧੰਨਵਾਦ ਤੁਹਾਡਾ ਸਾਰਿਆਂ ਦਾ ਜਿਹੜੇ ਸਮਾਂ ਕੱਢ ਕੇ ਪਰਿਵਾਰਾਂ ਸਮੇਤ ਬੈਠ ਕੇ ਵੀਡੀਓ ਨੂੰ ਦੇਖਦੇ ਹੋ ਤੇ ਜੁੜੇ ਰਹੋ channel ਦੇ ਨਾਲ।
ਤੇ ਲਾਈਕ ਸ਼ੇਅਰ ਵਾਲੀ ਸਪੋਰਟ ਜ਼ਰੂਰ ਕਰਦੇ ਰਹੋ। ਪੀ ਲੇਂਗੀ ਜੂਠਾ ਥੋੜਾ ਜਿਹਾ ਭਾਈ ਗਾਈਂ ਦਾ, ਉਹ ਪੀਂਦੀਆਂ ਨਹੀਂ ਇਹ, ਆਏ, ਨੱਕ ਮਾਰਦੀਆਂ ਇਹ, ਇੱਕ ਅੱਧੀ ਤਾਂ ਪੀ ਜਾਂਦੇ। ਹੁਣ ਨਵੀਂ ਬਾਲਟੀ ਭਰ ਕੇ ਲਿਆਉਣਾ ਤੇਰੇ ਵਾਸਤੇ, ਕੋਈ ਨਾ। ਤੇ ਖੈਰ ਮਿਲਦੇ ਹਾਂ ਕੱਲ ਨੂੰ ਸਵੇਰੇ ਸੱਤ ਵਜੇ ਇੱਕ ਨਵੇਂ ਬਲੌਗ ਦੇ ਨਾਲ। ਜੁੜੇ ਰਹੋ channel ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।